ਰੀਚਾਰਜ ਨਹੀਂ ਹੋਣਾ ਵੀਰੇ। 4 ਮਹੀਨੇ ਦਾ ਪੈਕ ਇਹਦੇ ਵਿੱਚ ਆ।
ਚਾਹੇ ਟਰੱਕ ਚਲਾ ਲਈ ਬਾਈ?
ਚਾਹੇ ਟਰੱਕ ਚਲਾ ਲਾ ਵੀਰੇ, ਜਿੱਥੇ ਮਰਜ਼ੀ ਲਾ ਲਾ, ਚਾਹੇ ਮੋਟਰਸਾਈਕਲ ਤੇ ਲਾ ਲਾ ਇਹਨੂੰ। ਅਸੀਂ ਫਿੱਟ ਕਰਕੇ ਦੇਵਾਂਗੇ, ਫਿਟਿੰਗ ਕਰਕੇ ਦੇਵਾਂਗੇ ਜੇ ਅਗਲੇ ਨੇ ਕਰਾਉਣੀ ਆ ਤਾਂ।
ਠੀਕ ਹੈ ਜੀ। ਠੀਕ ਹੈ ਜੀ। ਕਿੰਨੇ ਗੱਡੀਆਂ 'ਚ ਵੀਰੇ ਹੁਣ ਤੱਕ ਲਾਤਾ?
ਹੁਣ ਇਹ ਤੋਂ ਪਹਿਲਾਂ ਵੀਰੇ 15 ਗੱਡੀਆਂ ਚਲਾ ਚੁੱਕੇ ਆ।
15 ਗੱਡੀਆਂ ਲਾਤਾ?
ਹਾਂਜੀ।
ਕੋਈ ਪ੍ਰੋਬਲਮ?
ਕੋਈ ਪ੍ਰੋਬਲਮ ਨਹੀਂ ਆਈ ਵੀਰੇ।
ਰੇਂਜ ਦੀ?
ਕੋਈ ਪ੍ਰੋਬਲਮ ਨਹੀਂ, ਜਿੱਥੇ ਨੈਟਵਰਕ ਪੂਰਾ ਵਧੀਆ ਹੈਗਾ ਤਾਂ ਚੱਲੂਗਾ, ਜਿੱਥੇ ਹੁਣ ਜਮੀ ਨੈਟਵਰਕ ਹੈ ਹੀ ਨਹੀਂ, ਪਹਾੜਾਂ 'ਚ ਹੈ ਨਹੀਂਗਾ, ਉੱਥੇ ਨਹੀਂ ਚੱਲਣਾ। ਆਪਾਂ ਐਵੇਂ ਅਗਲੇ ਨੂੰ ਕਹਿ ਦਈਏ ਵੀ ਚੱਲੂਗਾ ਜੀ।
ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਸੰਦੀਪ ਕੁਮਾਰ ਜੀ।
ਪਿੰਡ?
ਸ਼ਹਿਣਾ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਬਈ ਆ ਕੀ ਯਾਰ wifi ਗੱਡੀਆਂ ਗੁੱਡੀਆਂ ਵਾਲਾ ਕੀ ਚੱਕਰ ਜਾ ਬਈ ਇਹ?
ਵੀਰੇ ਆਪਾਂ wifi ਲਾਉਂਦੇ ਆ ਏਅਰਟੈਲ ਕੰਪਨੀ ਦਾ।
ਹਾਂਜੀ। ਹਾਂਜੀ।
ਇਹਨੂੰ ਜਿਹੜੀ ਮਰਜ਼ੀ ਗੱਡੀ 'ਚ, ਠੀਕ ਹੈ, ਨਹੀਂ ਮੋਟਰਸਾਈਕਲ ਤੇ, ਜਹਾਜ਼ ਤੇ, ਜੇ ਪੀਟਰ ਰੇੜੇ ਤੇ, ਜਿੱਥੇ ਮਰਜ਼ੀ ਲਾ ਲਓ ਚਾਹੇ ਬਾਈ ਯਾਰ, ਤੇ ਇਹ ਚੱਲੂਗਾ ਵੀਰੇ।
ਹਾਂਜੀ, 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 ਠੀਕ ਹੈ ਜੀ।
ਇਹਦੀ ਸਪੀਡ 5G speed ਆ ਵੀਰੇ।
ਹਾਂਜੀ।
ਆ ਇੱਕ ਗੱਡੀ ਚ ਲਾਇਆ ਸੀ ਆਲਟੋ ਚ, ਤੁਹਾਨੂੰ ਦਿਖਾ ਦਿੰਨੇ ਆ।
ਹਾਂਜੀ।
ਠੀਕ ਹੈ ਜੀ, ਚਾਹੇ ਆਟੋ ਰਿਕਸ਼ੇ ਤੇ ਲਾ ਲਓ ਬਾਈ ਯਾਰ।
ਅੱਛਾ ਜੀ।
ਹਾਂ, wifi ਕੋਈ ਵੀ ਨੂੰ ਦਿੱਕਤ ਹੁੰਦੀ ਆਉਣ ਦੀ, ਆ ਗੱਡੀ 'ਚ ਅਸੀਂ ਫਿੱਟ ਕਰਕੇ ਦਿੰਨੇ ਆ ਪ੍ਰੋਪਰ ਵੀਰੇ।
ਹਾਂਜੀ, ਹਾਂਜੀ। ਹਾਂਜੀ।
ਨਾਲ ਇਹਦੇ ਆ ਡੱਬੀ ਲੱਗਦੀ ਆ ਇੱਕ, ਇਹਨੂੰ ਕਰੰਟ ਦਿੰਦੀ ਆ।
ਅੱਛਾ ਜੀ। ਹਾਂਜੀ।
ਠੀਕ ਹੈ ਜੀ। wifi ਆ ਜਿੱਥੇ ਮਰਜ਼ੀ ਲੈ ਜਾਓ ਜੀ, ਚਾਹੇ ਤੁਸੀਂ ਨੈਣਾ ਦੇਵੀ ਵਗ ਜਾਓ ਜੀ, ਟੂਰ ਤੇ ਜਾਣਾ ਕੱਲ੍ਹ ਨੂੰ ਕਿਤੇ ਵੀ wifi ਜੀ।
ਹਾਂਜੀ।
5G speed ਆ, ਨਾਲ ਇਹਦੇ ਸੈਟ ਟਾਪ ਬਾਕਸ ਹੁੰਦਾ, ਟੀਵੀ ਬਾਕਸ, ਚੈਨਲ ਸਾਰਾ ਕੁਝ ਚੱਲਦਾ।
ਹਾਂਜੀ।
ਗੱਡੀ ਘਰੇ ਲਾਉਣਾ ਘਰੇ ਲਾ ਲਓ ਜੀ, ਗੱਡੀ 'ਚ ਚਲਾਉਣਾ ਗੱਡੀ 'ਚ ਚਲਾ ਲਓ, ਮੋਟਰਸਾਈਕਲ ਤੇ ਚਲਾਉਣਾ ਮੋਟਰਸਾਈਕਲ ਤੇ ਚਲਾ ਲਓ, ਜਿੱਥੇ ਮਰਜ਼ੀ।
ਹਾਂਜੀ। ਗੱਡੀ 'ਚ ਯਾਰ ਜਦੋਂ ਚੱਲਦੀ ਆ ਮਾੜਾ ਮੋਟੀ ਰੇਂਜ ਤਾਂ ਉੱਡਦੀ ਹੋਈ ਯਾਰ।
ਨਹੀਂ ਨਹੀਂ ਬਾਈ, ਜਮੀ ਨਹੀਂ ਉੱਡਦੀ, 1% ਵੀ ਨਹੀਂ ਉੱਡਦੀ ਬਾਈ, ਰੇਂਜ ਨਹੀਂ ਉੱਡਦੀ।
ਅੱਛਾ ਜੀ।
5G ਚੱਲੂਗਾ, ਜਿੱਥੇ ਨੈਟਵਰਕ ਹੋਊਗਾ ਉੱਥੇ ਚੱਲੂਗਾ ਹੀ ਚੱਲੂਗਾ। ਇਹ ਨਹੀਂ ਹੈਗਾ ਨੈਟਵਰਕ ਸਾਰੇ ਕਿਤੇ ਹੈਗਾ ਹੀ ਆ।
ਠੀਕ ਹੈ ਜੀ।
ਹਾਂਜੀ, ਬਹੁਤ ਵਧੀਆ wifi ਆ ਬਈ, ਗੱਡੀ 'ਚ ਫਿੱਟ ਕਰਕੇ ਦਿੰਦੇ ਆ ਅਸੀਂ ਪ੍ਰੋਪਰ।
ਠੀਕ ਹੈ ਜੀ।
ਗੱਡੀ 'ਚ ਜਿਹਨੇ ਲਾਉਣਾ, ਕਿਤੇ ਘਰੇ ਲਾਉਣਾ, ਘਰੇ ਵੀ ਲਾਉਂਦੇ ਆ ਆਪਾਂ।
ਠੀਕ ਹੈ ਜੀ।
ਗੱਡੀ 'ਚ ਵੀ ਆ ਹੁਣ ਲਾਈ ਜਾਂਦੇ ਆ, ਕੋਠੀ 'ਚ ਲਾਈ ਜਾਂਦੇ ਆ ਘਰੇ ਕਿਸੇ ਦੇ।
ਹਾਂਜੀ।
ਕੈਮਰੇ ਲਾਈ ਜਾਂਦੇ ਆ ਇੱਥੇ ਬਾਈ ਜੀ। ਠੀਕ ਹੈ,
ਇਹ ਵੀ ਮਾੜਾ ਕੱਢ ਕੇ ਦਿਖਾਓ, ਡੱਬੇ 'ਚ ਕੱਢ ਕੇ ਦਿਖਾਓ ਜੀ ਕਿਹੜਾ, ਉਹ 'ਚ ਵੀ ਦਿਖਾ ਤਾ ਆਪਾਂ।
ਠੀਕ ਹੈ ਜੀ। ਇੱਥੇ ਆਹ wifi ਆ ਜੀ, ਆਹ ਐਂਟੀਨਾ ਹੈਗਾ ਜੀ, ਇਹੀ ਗੱਡੀ 'ਚ ਲੱਗਣਾ, ਇਹੀ ਉੱਪਰ ਲੱਗਦਾ ਜੀ ਇਹ।
ਠੀਕ ਹੈ। ਠੀਕ ਹੈ।
ਠੀਕ ਹੈ ਜੀ। ਇਹਨੂੰ ਜਿੱਥੇ ਮਰਜ਼ੀ ਤੁਸੀਂ ਜਿੱਥੇ ਮਰਜ਼ੀ ਰੱਖ ਸਕਦੇ ਹੋ ਜੀ ਤੁਸੀਂ।
ਹਾਂਜੀ।
ਨਾਲ ਏਅਰਟੈਲ ਦਾ ਆਹ ਹੈਗਾ ਜੀ ਰਾਊਟਰ ਹੈ ਇਹਦੇ ਨਾਲ।
ਹਾਂਜੀ।
ਆਹ ਚੀਜ਼ ਹੈ ਜੀ, ਆਹ ਚੀਜ਼ ਹੈ ਇਹਦਾ।
ਠੀਕ ਹੈ। ਇਹ ਡੱਬਾ ਪੈਕ ਆ, ਇਹ ਬਾਈਆਂ ਦੇ ਲਾਉਣਾ ਇੱਥੇ।
ਇਹ ਇੱਥੇ ਬਾਈਆਂ ਦੇ ਲਾਉਣਾ ਜੀ, ਇੱਥੇ ਇਹਨਾਂ ਦੇ ਨੈਟਵਰਕ।
ਠੀਕ ਹੈ। ਕੈਮਰੇ ਕਿਹੜੇ ਲਾਉਣੇ ਬਾਈ ਤੁਸੀਂ?
ਇੱਥੇ ਨੈਟਵਰਕ ਦੀ wifi ਆਉਂਦਾ ਨਹੀਂ ਸੀ ਫਾਈਬਰ ਵਾਲਾ ਜਾਂ ਕੋਈ ਵੀ ਬੰਦੇ ਕਹਿੰਦੇ ਇਹ ਲਾਉਣਾ ਜੀ ਲੱਗੂਗਾ, ਤੇ ਨਾਲ wifi ਵਾਲੇ ਕੈਮਰੇ ਲਾਉਣੇ ਆ ਜੀ।
ਹਾਂਜੀ। ਹਾਂਜੀ।
ਠੀਕ ਹੈ ਜੀ। ਆ ਦੂਜੇ ਕੈਮਰੇ ਲਾਈ ਜਾਂਦਾ ਮੁੰਡਾ ਲੱਗਿਆ ਪਿਆ ਤਾਂ ਹਾਂ।
ਹਾਂਜੀ।
ਤੇ ਇੱਥੇ ਇਹਨਾਂ ਦੇ wifi ਵੀ ਲਾਉਣਾ ਸੀ, ਨਾਲ ਹੀ ਗੱਡੀ ਚਲਾਤਾ ਬਸ।
ਠੀਕ ਹੈ ਜੀ।
ਬਹੁਤ ਵਧੀਆ ਚੱਲਦਾ ਜੀ।
ਤੇ ਗੱਡੀ ਚਲਾਉਣ ਦਾ ਐਕਸਟਰਾ ਕੋਈ ਖਰਚਾ?
ਗੱਡੀ 'ਚ ਬਾਈ ਕੋਈ ਨਹੀਂ ਕਰ ਲਾਂਗੇ, ਕੋਈ ਬਾਹਲਾ ਖਰਚਾ ਨਹੀਂ ਹੈਗਾ।
ਠੀਕ ਹੈ ਜੀ।
ਹਾਂ, ਗੱਡੀ 'ਚ ਬਿਜਲੀ ਦਾ ਪਲੱਗ ਨਾਲ ਲਾ ਕੇ ਸਾਰਾ ਕੁਝ ਪ੍ਰੋਪਰ ਫਿਟਿੰਗ ਕਰਕੇ ਦੇਵਾਂਗੇ।
ਮਾੜਾ ਦਿਖਾ ਦਿਓ ਚੰਗੀ ਤਰ੍ਹਾਂ।
ਆਹ ਬੋਰਡ ਲੱਗਿਆ ਵਾ ਜੀ, ਇਹ ਤੋਂ ਬੰਦ ਹੋ ਜਾਂਦਾ ਜੀ, ਲਾਈਟ ਪਾਉਂਦਾ, ਜਿਵੇਂ ਮਰਜ਼ੀ ਲਾਓ ਬਾਈ।
ਠੀਕ ਹੈ। ਇਹ ਪਲੱਗ। ਠੀਕ ਹੈ ਜੀ। ਠੀਕ ਠੀਕ ਹੈ। ਠੀਕ ਹੈ। ਲਓ ਜੀ।
ਹਾਂ, ਇਹ ਫਿਟਿੰਗ ਕੀਤਾ ਵਾ ਗੱਡੀ 'ਚ, ਜਦੋਂ ਆਪਾਂ ਘਰੇ ਬਾਹਰ ਲਾਉਣਾਗਾ, ਫੱਟਾ ਕੱਢ ਕੇ ਤੁਸੀਂ ਘਰੇ ਰੱਖ ਲਓ ਇਹਨੂੰ, ਘਰੇ ਚੱਲ ਪਊਗਾ ਜੀ, ਫੱਟਾ ਹੀ ਲੈ ਜਾਂਦਾ।
ਹਾਂਜੀ। ਹਾਂਜੀ। ਹਾਂਜੀ।
ਆ ਪਲੱਗ ਕੱਢ ਲਓ, ਜਿੱਥੇ ਮਰਜ਼ੀ ਇਹਨੂੰ ਲੈ ਜਾਓ ਜੀ, ਘਰੇ ਵੀ ਚੱਲੂਗਾ wifi, ਗੱਡੀ 'ਚ ਵੀ ਚੱਲੂਗਾ।
ਹਾਂਜੀ। ਠੀਕ ਹੈ। ਠੀਕ ਹੈ ਜੀ।
ਬਹੁਤ ਦਿੱਕਤ ਆਉਂਦੀ ਲੋਕਾਂ ਨੂੰ ਆਉਣ ਜਾਣ 'ਚ, 2 GB ਹੁੰਦਾ ਬਈ, ਉਹ ਉਹਦੀ ਮੁੱਕ ਜਾਂਦਾ ਹੈਗਾ। ਇਹ ਨੈਟ ਮੁੱਕੂਗਾ ਨਹੀਂ ਤੁਹਾਡੇ ਕੋਲੇ, ਅਨਲਿਮਟਿਡ ਆ 5G।
ਠੀਕ ਹੈ।
ਬਾਈ, ਹੋਰ ਖਾਸੀਅਤ ਕੀ ਹੈ ਇਹਦੇ ਚ?
ਹੋਰ ਬਾਈ, ਜਿਵੇਂ ਹੁਣ ਅੱਜ ਕੱਲ YouTube ਤੇ ਯੂਟਿਊਬਰ ਵੀਡੀਓ ਵਗੈਰਾ ਬਣਾਉਂਦੇ ਆ, ਉਹਨਾਂ ਬਾਈਆਂ ਕੋਲੇ 2 GB net ਜਾਂ 3 GB ਉਹਦੀ ਮੁੱਕ ਜਾਂਦਾ।
ਹਾਂਜੀ।
ਇਹਨੂੰ ਜਿੱਥੇ ਮਰਜ਼ੀ ਲਈ ਫਿਰਨ, ਉਹਨਾਂ ਨੂੰ ਦਿੱਕਤ ਨਹੀਂ ਆਊਗੀ ਗੱਡੀ 'ਚ।
ਹਾਂਜੀ।
ਫਿਟਿੰਗ ਕਰਕੇ ਦੇਵਾਂਗੇ ਆਪਾਂ ਪ੍ਰੋਪਰ, ਜਿੱਥੇ ਮਰਜ਼ੀ ਜਾਣ, ਕੋਈ ਨੈਟਵਰਕ ਦੀ ਪ੍ਰੋਬਲਮ ਨਹੀਂ, 5G unlimited ਚੱਲੂਗਾ ਜੀ। ਨਾਲ ਸੈਟ ਟੌਪ ਬਾਕਸ, ਟੀਵੀ ਵਾਲਾ ਬਾਕਸ ਵੀ ਹੈ ਜੇ ਆਪਾਂ ਘਰੇ ਲਾਉਣਾ ਹੈ ਜੀ।
ਠੀਕ ਹੈ।
ਸਾਰੇ ਚੈਨਲ ਚੱਲਦੇ ਆ ਬਾਈ ਇੱਥੇ।
ਅੱਛਾ, ਬਾਕਸ ਹੈ ਨਹੀਂ ਤੁਹਾਡੇ ਕੋਲ ਇਸ ਟਾਈਮ?
ਬਾਕਸ ਹੈ ਨਹੀਂਗਾ ਜੀ ਹੁਣ, ਉਹ ਅੰਦਰ ਲਾਈ ਜਾਂਦੇ ਆ ਉਹਨਾਂ ਦੇ ਮੁੰਡਿਆਂ ਦੇ।
ਅੱਛਾ ਜੀ, ਹੈਗਾ ਤਾਂ ਦਿਖਾ ਦਿਓ।
ਹਾਂ, ਦਿਖਾ ਦਿੰਨੇ ਆ ਜੀ।
ਚਲੋ ਠੀਕ ਹੈ ਜੀ। ਹਾਂਜੀ ਵੀ ਕੈਮਰੇ ਦਿਖਾ ਦਿਓ, ਕਿਹੜੀ ਕੰਪਨੀ ਦੇ ਲਾਉਣੇ ਤੁਸੀਂ?
ਆਹ ਕੈਮਰੇ ਬਈ ਦਊਆ ਦੇ, ਪਰਮਾ ਦੇ, ਹਿੱਕਵਿਜ਼ਨ ਦੇ, ਜਿਹੜਾ ਕਹੋਗੇ ਕੰਪਨੀ ਉਹ ਲੱਗੂਗੀ ਵੀਰੇ।
ਹਾਂਜੀ ਹਾਂਜੀ,
ਆਊਟਡੋਰ ਤਾਰ ਪਊਗੀ, ਬਲੈਕ ਤਾਰ ਨਾ, ਇਹ ਤਾਰ ਧੁੱਪੇ ਛਾਵੇਂ ਖਰਾਬ ਨਹੀਂ ਹੋਊਗੀ ਤਾਰ ਜੀ।
ਠੀਕ ਹੈ ਜੀ,
ਇਹ 10 ਸਾਲਾਂ ਦੀ ਤਾਰ ਦੀ ਲਾਈਫ ਹੈ ਜੀ, ਤਾਰ ਨਹੀਂ ਖਰਾਬ ਹੋਊਗਾ।
ਠੀਕ ਹੈ ਜੀ, ਠੀਕ ਹੈ।
ਮੁੰਡੇ ਲਾਈ ਜਾਂਦਾ ਕੈਮਰੇ ਦੇਖੋ, ਸਾਰੇ ਵਾਟਰਪ੍ਰੂਫ ਹੋਣਗੇ।
ਲੋ ਭਰਾ, ਕੈਮਰੇ ਲਾ ਰਿਹਾ ਬਾਈ, ਕੈਮਰੇ ਵੀ ਲਾਉਂਦਾ। ਠੀਕ ਹੈ,
ਜਦੋਂ ਚੱਲ ਪਏ ਤੁਹਾਨੂੰ ਪ੍ਰੋਪਰ ਦਿਖਾਵਾਂਗੇ।
ਠੀਕ ਹੈ ਜੀ, ਠੀਕ।
5G net
ਕਹਿੰਦੇ ਸੀ ਉਹ ਦਿਖਾਇਓ ਆਪਣਾ।
ਵੀਰੇ, IPTV box ਆ ਇਹ, HD channel ਚੱਲਦੇ ਆ ਇਹਦੇ ਤੇ ਸਾਰੇ।
ਹਾਂਜੀ ਹਾਂਜੀ
ਸਮਾਰਟ ਬਾਕਸ ਆ, ਜਿਹਦੇ LCD ਨਹੀਂ ਸਮਾਰਟ ਹੈਗੀ ਉਹਨੂੰ ਸਮਾਰਟ ਬਣਾ ਦਿੰਦਾ ਇਹ।
ਹਾਂਜੀ
ਚਾਹੇ ਇਹਨੂੰ ਟੈਲੀਵਿਜ਼ਨ ਤੇ ਲਾ ਲਓ, ਇਹਦੇ ਸਾਰੇ ਚੈਨਲ ਚੱਲਦੇ ਆ, ਕੋਈ ਤਾਰ ਪਾਉਣ ਦੀ ਲੋੜ ਨਹੀਂ, ਕੁਛ ਨਹੀਂ, ਇਹ ਵਾਈਫਾਈ ਨਾਲ ਅਟੈਚ ਹੋ ਜਾਂਦਾ।
ਹਾਂਜੀ ਹਾਂਜੀ, ਠੀਕ ਹੈ ਜੀ,
ਠੀਕ ਹੈ ਜੀ। ਵੌਇਸ ਰਿਮੋਟ ਹੈ ਇਹਦਾ, ਵੌਇਸ ਰਿਮੋਟ ਹੈ ਇਹਦਾ ਤੇ ਬਹੁਤ ਵਧੀਆ ਚੱਲਦਾ ਗਾ ਇਹ, ਕੋਈ ਇਹ ਨਹੀਂ ਗੱਲ ਹੈਗੀ ਵਧੀਆ ਨਹੀਂ ਚੱਲਦਾ।
ਦਿਖਾ ਦਿਓ ਜੀ। ਠੀਕ ਹੈ ਜੀ, ਆਹ ਪਿਆ ਜੀ ਬਾਕਸ ਆਹ ਅੱਛਾ ਜੀ, ਇੱਧਰ।
ਆਹ ਪਿਆ ਰਿਮੋਟ ਇਹਦਾ ਤੇ ਬਾਕਸ ਸਣੇ ਆ ਵੀਰੇ।
ਹਾਂਜੀ,
ਆਹ ਹੈਗਾ ਵਾਈਫਾਈ ਇਹਦਾ, ਆਹ ਵਾਈਫਾਈ ਹੈ।
ਦਿਖਾ ਦਿਓ।
ਇਹਨੂੰ ਗੱਡੀ 'ਚ ਵੀ ਲਾ ਸਕਦੇ ਆ ਆਪਾਂ, ਘਰੇ ਵੀ ਲਾ ਸਕਦੇ ਆ।
ਹਾਂਜੀ ਹਾਂਜੀ,
ਬਹੁਤ ਵਧੀਆ ਰੇਂਜ ਆ ਇਹਦੀ। ਆਹ ਚੀਜ਼ ਆ ਵੀਰੇ, ਇਹਨੂੰ ਗੱਡੀ 'ਚ ਲਾ ਲਓ, ਚਾਹੇ ਘਰੇ ਲਾ ਲਓ, ਜਿੱਥੇ ਮਰਜ਼ੀ ਲਾ ਲਓ, ਬਹੁਤ ਵਧੀਆ ਨੈਟਵਰਕ ਆ।
ਠੀਕ ਹੈ ਜੀ,
ਆਹ ਸਿਸਟਮ ਆ ਸਾਰਾ, ਹੋਰ ਇਹਦੇ ਵਿੱਚ ਕੁਝ ਨਹੀਂ ਹੈਗਾ, ਕੋਈ ਸਿਮ ਨਹੀਂ ਪੈਣਾ ਇਹਦੇ ਵਿੱਚ, ਕੋਈ ਰੀਚਾਰਜ ਨਹੀਂ ਹੋਣਾ ਵੀਰੇ।
ਠੀਕ ਹੈ ਜੀ। ਹਾਂਜੀ ਹਾਂਜੀ,
4 ਮਹੀਨੇ ਦਾ ਪੈਕ ਇਹਦੇ ਵਿੱਚ ਆ।
ਚਾਹੇ ਟਰੱਕ ਚਲਾ ਲਈ ਬਾਈ।
ਚਾਹੇ ਟਰੱਕ 'ਚ ਲਾ ਲਾ ਵੀਰੇ, ਜਿੱਥੇ ਮਰਜ਼ੀ ਲਾ ਲਾ, ਚਾਹੇ ਮੋਟਰਸਾਈਕਲ ਤੇ ਲਾ ਲਾ, ਇਹਨੂੰ ਅਸੀਂ ਫਿੱਟ ਕਰਕੇ ਦੇਵਾਂਗੇ, ਫਿਟਿੰਗ ਕਰਕੇ ਦੇਵਾਂਗੇ ਜੇ ਅਗਲੇ ਨੇ ਕਰਾਉਣੀ ਆ ਤਾਂ।
ਠੀਕ ਹੈ ਜੀ, ਠੀਕ ਹੈ ਜੀ। ਕਿੰਨੇ ਗੱਡੀਆਂ 'ਚ ਵੀਰੇ ਹੁਣ ਤੱਕ ਲਾਤਾ ਤੂੰ?
ਹੁਣ ਇਹ ਤੋਂ ਪਹਿਲਾਂ ਵੀਰੇ 15 ਗੱਡੀਆਂ ਚਲਾ ਚੁੱਕੇ ਆ ਅਸੀਂ।
15 ਗੱਡੀਆਂ ਲਾਤਾ, ਕੋਈ ਪ੍ਰੋਬਲਮ ਰੇਂਜ ਦੀ?
ਹਾਂਜੀ, ਕੋਈ ਪ੍ਰੋਬਲਮ ਨਹੀਂ ਆਈ ਵੀਰੇ, ਕੋਈ ਪ੍ਰੋਬਲਮ ਨਹੀਂ। ਜਿੱਥੇ ਨੈਟਵਰਕ ਪੂਰਾ ਵਧੀਆ ਗਾ ਤਾਂ ਚੱਲੂਗਾ, ਜਿੱਥੇ ਹੁਣ ਜਮੀ ਨੈਟਵਰਕ ਹੈ ਹੀ ਨਹੀਂ, ਪਹਾੜਾਂ 'ਚ ਹੈ ਨਹੀਂਗਾ, ਉੱਥੇ ਨਹੀਂ ਚੱਲਣਾ।
ਹਾਂ,
ਆਪਾਂ ਐਵੇਂ ਅਗਲੇ ਨੂੰ ਕਹਿ ਦਈਏ ਵੀ ਚੱਲੂਗਾ ਜੀ।
ਜਿਹਦੇ ਮੰਨ ਲਓ ਸਿਮ ਦੀ ਰੇਂਜ ਆਉਂਦੀ ਉੱਥੇ
ਜਿੱਥੇ ਸਿਮ ਦੀ ਰੇਂਜ ਆਉਂਦੀ ਉੱਥੇ ਚੱਲੂਗਾ ਬਾਈ, ਜਿਹੜੀ ਮਰਜ਼ੀ ਗੱਡੀ ਜਿੱਥੇ ਮਰਜ਼ੀ ਲਈ ਫਿਰੋ ਤੁਸੀਂ, ਘਰੇ ਰੱਖ ਲਓ ਆਪਦੇ, ਘਰੇ ਵੀ ਵਾਈਫਾਈ ਦੇਖ ਸਕਦੇ ਹੋ, ਬਾਹਰ ਵੀ ਚੱਲੂਗਾ।
ਚੱਲੂਗਾ। ਠੀਕ ਹੈ। ਕਈ ਗੱਡੀਆਂ ਦੇ ਹੈ ਨਾ ਸੈਟਿੰਗ ਜੀ ਕਰਨੀ ਪੈਂਦੀ ਹੈ ਜਿਹੜਾ ਦੂਜੀ ਕੰਪਨੀਆਂ ਦਾ।
ਨਹੀਂ ਨਹੀਂ, ਕੋਈ ਸੈਟਿੰਗ ਨਹੀਂ ਵੀਰੇ, ਕੁਛ ਵੀ ਨਹੀਂ, ਸੀਟ ਥੱਲੇ ਰੱਖ ਲਓ ਇਹਨੂੰ, ਪੂਰਾ ਵਧੀਆ ਚੱਲਦਾ ਵੀਰੇ।
ਅੱਛਾ ਜੀ, ਠੀਕ ਹੈ। ਆਲਟੋ 'ਚ ਤੁਸੀਂ ਫਿੱਟ ਕਰਾ ਦਿਖਾ ਜਿਹੜਾ,
ਆਲਟੋ 'ਚ ਫਿੱਟ ਕੀਤਾ ਸੀ, ਆਰਟੀਕਾ ਚਾਰਜ ਕਰਕੇ ਹਟਿਆ ਵੀਰੇ, ਹੁਣ ਵੀਡੀਓ ਹੈਗੀ ਆ, ਤੁਹਾਨੂੰ ਪਾ ਕੇ ਦਿਖਾਊਂਗਾ ਮੈਂ।
ਉਹਦੀ ਵੀਡੀਓ ਬਣਾ ਹੈਗੀ ਆਪਣੇ ਕੋਲ? ਠੀਕ ਹੈ ਜੀ।
ਹਾਂਜੀ,
ਤੇ ਆਪਣੇ ਕੋਲ ਅੱਜ ਜਿਹੜੀ ਆ ਕਿੰਨੇ ਪਏ ਬਾਕਸ ਜੇ ਕਿਸੇ ਨੇ ਲਾਉਣੇ?
ਅੱਜ ਵੀਰੇ 10 ਬਾਕਸ ਆਪਣੇ ਕੋਲੇ ਐਕਟੀਵੇਟ ਕੀਤੇ ਪਏ ਆ, ਲਾ ਕੇ ਆਉਣੇ ਆ, ਮੁੰਡੇ ਲਾਉਣ ਗਏ ਵੇ ਆ ਪਹਿਲਾਂ, ਇਹ ਸਾਰੇ ਲਾ ਕੇ ਆਉਣੇ ਆ, ਸਮਾਰਟ ਬਣਾ ਦੇਣਾ ਇਹ ਸਾਰਾ ਕੁਛ।
ਹਾਂਜੀ ਹਾਂਜੀ, ਤੇ ਕੈਮਰੇ ਵੀ ਦੱਸੋ ਬਾਈ ਯਾਰ, ਕੈਮਰੇ।
ਆਪਣੇ ਕੋਲੇ ਕੈਮਰਿਆਂ ਦਾ ਕੰਮ ਵੀ ਆ ਵੀਰੇ, ਮੇਨ ਕੰਮ ਆਪਣਾ CCTV ਕੈਮਰਿਆਂ ਦਾ ਕੰਮ ਆ।
ਹਾਂਜੀ ਹਾਂਜੀ,
IP ਕੈਮਰੇ ਲਾਉਣੇ ਆ ਵੀਰੇ। IP camera company ਦਾ ਸਿਰਫ 2000 ਰੁਪਏ ਦਾ।
ਠੀਕ ਹੈ ਜੀ,
ਹਾਂਜੀ, ਬਹੁਤ ਵਧੀਆ ਕੈਮਰਾ, IP camera 2000 ਰੁਪਏ ਦਾ ਜੀ, ਕਿਤੋਂ ਨਹੀਂ ਮਿਲਦਾ ਤੁਹਾਨੂੰ।
ਠੀਕ ਹੈ। ਹਾਂਜੀ
HD camera ਲੈਣਾ ਹੈ ਜੀ ਤੁਸੀਂ 1000 ਰੁਪਏ ਦਾ ਬਾਈ, 1000 ਰੁਪਏ ਦਾ HD camera, ਸਾਲ ਦੀ ਗਾਰੰਟੀ ਹੋਊਗੀ, ਫਿਟਿੰਗ ਕਰਕੇ ਆਵਾਂਗੇ, ਕੱਲਾ ਕੈਮਰਾ 1000 ਰੁਪਏ ਦਾ।
ਹਾਂਜੀ, ਠੀਕ ਹੈ। ਹਾਂਜੀ, ਤੇ ਕਿੰਨੀ ਕੁ ਰੇਂਜ ਜਾ ਤੱਕ ਜਾ ਵੜਨੇ ਤੁਸੀਂ? 50 ਕਿਲੋਮੀਟਰ, 60, 70?
ਵੀਰੇ 100 ਕਿਲੋਮੀਟਰ ਤੱਕ ਚਾਹੇ 150 ਕਿਲੋਮੀਟਰ ਤੱਕ ਭੇਜੋ, ਆਪਾਂ ਜਾ ਕੇ ਆਵਾਂਗੇ।
ਠੀਕ ਹੈ। ਕੈਮਰੇ ਲਾਉਣ
ਹਾਂ, ਕੈਮਰੇ ਲਾਉਣ ਵਾਈਫਾਈ ਆਪਾਂ ਨੂੰ ਇੱਥੇ ਆਉਣਾ ਪਊਗਾ।
ਵਾਈਫਾਈ ਜੇ ਕਿਸੇ ਨੇ ਲੈ ਕੇ ਆਉਣਾ?
ਵਾਈਫਾਈ 20-50 ਕਿਲੋਮੀਟਰ ਚ ਲਾ ਆਵਾਂਗੇ ਆਪਾਂ, ਜੇ ਗੱਡੀ ਤੇ ਲਾਉਣਾ ਤਾਂ ਗੱਡੀ ਇੱਥੇ ਆਊਗੀ ਵੀਰੇ।
ਹਾਂਜੀ, ਠੀਕ ਆ। ਜੇ ਗੱਡੀ ਚਲਾਉਣਾ ਤਾਂ ਗੱਡੀ ਚਲਾ ਕੇ ਆਉਣਗੇ ਵਾਈਫਾਈ।
ਹਾਂ, ਬਹੁਤ ਵਧੀਆ। ਹਾਂ, ਗੱਡੀ 'ਚ ਵੀ ਲੱਗ ਜੂਗਾ।
ਮਾੜਾ ਦਿਖਾ ਦਿਓ ਬਾਕਸ ਜਿਹੜਾ ਦੂਜਾ ਸੀਗਾ ਗੋਲ ਜਿਹਾ। ਹਾਂ, ਦਿਖਾ ਦਿਓ ਵੱਡਾ।
ਤੇ wifi ਤੇ ਕੈਮਰਿਆਂ ਦਾ ਬਾਈ ਦਾ ਕੰਮ ਆ। ਬਾਈ ਤੁਸੀਂ ਆਪਣੇ ਜ਼ਿਲ੍ਹੇ 'ਚ ਤੁਸੀਂ ਲਾਉਣੇ ਇੱਧਰ?
ਇੱਧਰ ਆਪਾਂ ਹੀ ਲਾਉਂਦੇ ਆ ਵੀਰੇ।
ਠੀਕ ਹੈ, ਤੁਹਾਡੇ ਕੋਲ ਡਿਸਟ੍ਰੀਬਿਊਟਰ ਹੈ?
ਹਾਂਜੀ, ਆਪਣੇ ਕੋਲੇ ਆ ਇਹ।
ਠੀਕ ਹੈ।
ਜਿੱਥੇ ਮਰਜ਼ੀ ਲਵਾਓ ਬਾਈ, ਬਹੁਤ ਘੈਂਟ ਚੱਲਦਾ।
ਤੁਸੀਂ ਵੈਸੇ ਦਿਹਾੜੀ ਦੇ ਕਿੰਨੇ ਕੁ ਲਾ ਲਈ ਹੈ ਆਈਡੀਆ ਵੈਸੇ?
ਤੇ ਹੈਗੇ ਆ ਦਿਹਾੜੀ ਦੇ 7-8 ਲਾ ਦਿੰਦੇ ਆ ਅਸੀਂ ਸਾਰੇ ਦਿਨ ਚ 7-8 wifi normal ਲੱਗ।
7-8। ਤੇ ਬਾਕੀ ਅਗਲਾ ਟੀਵੀ ਵੀ ਚੱਲਦਾ ਜੀ ਨਾਲ, ਹਨਾ?
ਟੀਵੀ ਵੀ ਚੱਲਦਾ ਵੀਰੇ, ਜਿਹਦੇ LCD ਨਹੀਂ ਸਮਾਰਟ ਹੈਗੀ, ਅਗਲਾ 3-3 4-4 ਹਜ਼ਾਰ ਰੁਪਏ LCD ਨੂੰ ਸਮਾਰਟ ਬਣਾਉਣ ਤੇ ਲੈਂਦਾ। ਆਹ ਬਾਕਸ ਲਾਓ ਤੁਸੀਂ, ਸਾਰੇ ਚੈਨਲ ਚੱਲਦੇ ਆ ਬਈ, YouTube ਚੱਲਦੀ ਆ, ਜਿਹੜਾ ਕੋਈ ਮਰਜ਼ੀ ਚੈਨਲ ਵੀਰੇ ਚਲਾਉਂਦੇ ਆ ਤੇ ਚੱਲਦੇ ਆ।
ਹਾਂਜੀ ਹਾਂਜੀ ਹਾਂਜੀ। ਤੇ ਬਾਈ ਸੱਚ ਇਹਦੇ ਚ ਯੂਜ਼ ਕਿੰਨੇ ਕਰ ਸਕਦੇ ਆਪਾਂ? ਮੈਮਰੀ ਆਪਣਾ MB ਕਿੰਨੀ ਹੁੰਦੀ ਹੈ? ਅਨਲਿਮਟਿਡ ਹੁੰਦੀ ਹੈ ਇਹਦੇ ਚ?
ਇਹਦੇ ਤੇ ਚਾਹੇ 7 ਫੋਨ ਕਰ ਲਓ, ਚਾਹੇ 5 ਕਰ ਲਓ ਵੀਰੇ, 5-7 ਫੋਨ ਤੱਕ ਪੂਰੀ ਵਧੀਆ ਸਪੀਡ ਦਿੰਦਾ।
ਹਾਂਜੀ
ਇਹ ਨਹੀਂ ਹੈਗਾ ਵੀ ਤੁਸੀਂ ਉਹਨਾਂ 40 ਫੋਨ ਕਰ ਲਓਗੇ, 5, 7, 10 ਫੋਨ ਪੂਰੇ ਵਧੀਆ ਸਪੀਡ ਦਊਗਾ, ਨਾਲ ਦੋ LCD attach ਹੋ ਜਾਣਗੀਆਂ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ, ਬਹੁਤ ਵਧੀਆ ਚੀਜ਼ ਆ ਬਾਈ।
ਠੀਕ ਆ। ਤੇ ਬਾਈ ਹੋਰ ਕੋਈ ਕੈਮਰਾ ਕੋਈ?
ਆਪਣੇ ਕੋਲੇ ਕੈਮਰਿਆਂ ਦਾ, LCDਆਂ ਦਾ ਕੰਮ ਆ ਵੀਰੇ।
ਹਾਂਜੀ।
LCDਆਂ ਆਪਾਂ ਰਿਪੇਅਰ ਵੀ ਕਰਦੇ ਆ, ਨਵੀਆਂ ਵੀ ਆ।
ਠੀਕ ਹੈ ਜੀ।
ਮੇਨ ਕੰਮ ਆਪਣਾ ਕੈਮਰਿਆਂ ਦਾ, CCTV ਕੈਮਰਿਆਂ ਦਾ, wifi ਦਾ।
ਹਾਂਜੀ।
ਹਾਂਜੀ,
ਠੀਕ ਹੈ ਜੀ। ਬਾਕੀ ਤੁਹਾਡੇ ਕੋਲ ਅਸੈਸਰੀ ਆ?
ਬਾਕੀ ਅਸੈਸਰੀ ਆ ਬਾਈ ਆਪਣੇ ਕੋਲ।
ਠੀਕ ਆ। ਉਹ ਗੱਡੀ ਜੀ ਵੀ ਦਿਖਾ ਦੀ ਮਾੜਾ ਜਿਹਾ ਆਪਾਂ ਦੁਬਾਰੇ ਬਾਈਆਂ ਨੂੰ ਆਪਾਂ। ਲਓ ਜੀ, ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈਂਦਾ ਬਰਨਾਲਾ। ਆ ਬਾਈ ਦੀ ਦੁਕਾਨ ਆ ਗੰਨੀ, ਠੀਕ ਹੈ ਨਾ? ਕੈਮਰੇ, ਟੀਵੀ ਤੇ LED, ਠੀਕ ਹੈ ਨਾ? ਆਹ ਖੜੀ ਆ ਉਹ ਗੱਡੀ ਜਿਹਦੇ 'ਚ ਫਿੱਟ ਕੀਤਾ ਵਾ, ਉਹ ਆਪਣੀ ਗੱਡੀ ਹੈ ਬਾਈ, ਠੀਕ ਹੈ ਨਾ? ਜੀਤਾ ਫਾਰਮ ਟੀਵੀ, ਠੀਕ ਹੈ ਜੀ। ਆਹ ਲਿਖਿਆ ਵਾ ਆਪਣਾ ਸਟਿੱਕਰ, ਇਹ ਤੇ ਨੰਬਰ ਵੀ ਲਿਖਿਆ ਵਾ। ਲਓ ਜੀ, ਚੈੱਕ ਕਰ ਸਕਦੇ ਹੋ। ਪੂਰਾ ਕੋਈ ਪ੍ਰੋਬਲਮ ਨਹੀਂ, 8-10 ਦਿਨ ਹੋ ਗਏ ਲੱਗੇ ਨੂੰ, ਬਾਈ ਨੇ ਫਿੱਟ ਕੀਤਾ, ਠੀਕ ਹੈ ਜੀ। ਇਹ ਹੈ ਦੁਕਾਨ, ਠੀਕ ਹੈ ਜੀ। ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ ਭਰਾ, ਠੀਕ ਹੈ ਜੀ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.